ਮੰਦਭਾਗੀ ਖਬਰ ਮਹਿਲਕਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਕਿ ਇਟਲੀ ਵਿੱਚ ਰੋਜੀ ਰੋਟੀ ਕਮਾਉਣਗੇ ਨੌਜਵਾਨ ਦੀ ਅਟੈਕ ਨਾਲ ਮੌਤ ਹੋ ਗਈ ਮਹਿਲਕਲਾ ਦੇ ਪਿੰਡ ਮਹਿਲਾ ਖੁਰਦ ਦੇ ਨੌਜਵਾਨ ਸਰਬਨ ਸਿੰਘ ਉਰਪ ਟੀਟੂ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਨੌਜਵਾਨ ਦੀ ਉਮਰ 37 ਸਾਲ ਦੀ ਸੀ ਮਜ਼ਦੂਰ ਪਰਿਵਾਰ ਨਾਲ ਸਬੰਧਤ ਸੀ ਇਹ ਨੌਜਵਾਨ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਉਹ ਰਾਤ ਕੰਮ ਤੋਂ ਵਾਪਸ ਆ ਕੇ ਆਪਣੇ ਰੂਮ ਵਿੱਚ ਖਾਣਾ ਬਣਾ ਰਿਹਾ ਸੀ ਜਿਸ ਦੌਰਾਨ ਉਸ ਨੂੰ ਅਟੈਕ ਆ ਗਿਆ ਕੀ ਘਟਨਾ ਜਿਹੜੀ ਇਹ ਨੌਜਵਾਨ ਨਾਲ ਹੋਈ ਹੈ ਜੀ ਦੇਖੋ ਜੀ ਕੱਲ ਮਿਤੀ 7 3 2024 ਨੂੰ ਸਾਰਾ ਪਰਿਵਾਰ ਰੁਟੀਨ ਦੀ ਤਰ੍ਹਾਂ ਸੀ। ਖਾਣਾ ਪਾਣੀ ਖਾ ਕੇ ਸਾਰਾ ਪਰਿਵਾਰ ਸੁੱਤਾ ਕੋਈ ਗੱਲਬਾਤ ਨਹੀਂ ਸੀ। ਰਾਤ ਤਕਰੀਬਨ ਕੋਈ 1:30 ਵਜੇ ਦੇ ਕਰੀਬ ਬਾਹਰੋਂ ਉਹਦੇ ਫੋਨ ਤੋਂ ਕਿਸੇ ਹੋਰ ਬੰਦੇ ਨੇ ਫੋਨ ਕੀਤਾ ਦੱਸਿਆ। ਜੋ ਕਿ ਕੰਮ ਤੋਂ ਇਹ ਪਹਿਲਾਂ ਆ ਗਿਆ ਸੀ। ਉਹ ਬਾਅਦ ਚ ਆਇਆ ਆ ਕੇ ਦੇਖਿਆ ਤਾਂ ਕੰਮ ਤੋਂ ਆ ਕੇ ਰੁਟੀਨ ਮੁਤਾਬਕ ਉਹ ਆਪਣੇ ਖਾਣ ਲਈ ਖਾਣਾ ਬਣਾਉਣ ਲੱਗਾ ਸੀ। ਜਿਸ ਦਾ ਕੇ ਸਬੂਤ ਆ ਉਹਦੇ ਹੱਥ ਆਟੇ ਨਾਲ ਲਿਬੜੇ ਹੋਏ ਸੀ ਉਹ ਬੰਦੇ ਨੇ ਦਿੱਸੇ ਵੀ ਇਹਨੂੰ ਅਟੈਕ ਹੋ ਗਿਆ ਜਾਨੂੰ ਦੱਸਿਆ ਵੀ ਅਸੀਂ ਇਹਨੂੰ ਲਜਾ ਰਹੇ ਹਾਂ ਥੋੜੇ ਟਾਈਮ ਬਾਅਦ ਫੋਨ ਆਇਆ ਵੀ ਸਵਾਰ ਨਹੀਂ થઈ ਗਏ ਨਹੀਂ ਜਾਈ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਬਸ ਜਿਵੇਂ ਮਾਹੌਲ ਹੁੰਦਾ ਗਮਗੀਨ ਹੋ ਗਿਆ ਤੇ ਬਾਕੀ ਲਗਭਗ ਕਾਫੀ ਟਾਈਮ ਦੋਹੇ ਪਜਾਰਾ ਰੋਜੀ ਰੋਟੀ ਕਮਾਉਣ ਦੀ ਖਾਤਰ ਵਿਦੇਸ਼ ਗਿਆ ਹੋਇਆ ਸੀ ਵਿਦੇਸ਼ਾਂ ਦੇ ਵਿੱਚ ਕੁ ਸਮਾਂ ਲੱਗ ਜਾਂਦਾ ਆਪਣੇ ਕੰਮ ਨੂੰ ਇੱਧਰ ਉੱਧਰ ਦੇਖਦੇ ਸੈਟਿੰਗ ਕਰਦੇ ਕੋਈ ਜਦੋਂ ਤਾਂ ਗਿਆ 7 ਸਾਲ ਦੇ ਲਗਭਗ ਹੈ ਜਿਹੜਾ ਬਚਿਆ ਜਾਂਦਾ ਜੀ ਐ ਵਿੱਚ ਦੀ ਕੋਈ ਇੰਡੀਆ ਆਇਆ ਸੀ ਵਾਪਸ ਨਾ ਜੀ ਬਿਲਕੁਲ ਨਹੀਂ ਆਇਆ ਅਸੀਂ ਕਹਿੰਦੇ ਸੀ ਕਹਿੰਦਾ ਰਹਿੰਦਾ ਸੀ ਮੈਂ ਆਉਂਗਾ ਮੈਨੂੰ ਕੋਈ ਕਾਗਜ਼ ਪੱਤਰ ਤਿਆਰ ਹੋ ਰਹੇ ਨੇ ਹੋਲੈਂਡ ਦੇ ਮੈਂ ਆਉਂਗਾ ਆਜੂਗਾ ਮੈਂ ਕੋਈ ਨੂੰ ਆਪੇ ਦੱਸੂਗਾ ਇਹ ਨਹੀਂ ਪਤਾ ਮੈਂ ਸੋਨੂੰ ਨਾ ਹੀ ਦੱਸਾਂ ਮੈਂ ਉਹਦੀ ਪਤਾ ਲੱਗੀ ਘਰੇ ਆ ਜਾ ਹੁਣ ਕੋਈ ਮੰਗ ਕਰਦੇ ਹੋ ਕਿ ਜਿਹੜੇ ਨੌਜਵਾਨ ਨੂੰ ਇੱਧਰ ਲੈ ਲਿਆ ਦੇਖੋ ਜੀ ਪ੍ਰਸ਼ਾਸਨ ਤੋਂ ਕੋਸ਼ਿਸ਼ ਤਾਂ ਕਰਦੇ ਵੀ ਪ੍ਰਸ਼ਾਸਨ ਦਾ ਬਣਦਾ ਵੀ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਇਹਨਾਂ ਦੀ ਕੋਈ ਸਹਾਇਤਾ ਡੈੱਡ ਬੋਡੀ ਲਿਆਉਣ ਦੇ ਵਿੱਚ ਕੋਈ ਪ੍ਰਸ਼ਾਸਨ ਜੇ ਕੋਈ ਕਰਦਾ ਤਾਂ ਵਧੀਆ ਗੱਲ ਆ ਕੀ ਮਾਮਲਾ ਪੂਰਾ ਵੀਰੇ ਜਿਹੜੀ ਇਹ ਇਟਲੀ ਦੇ ਵਿੱਚ ਇੱਕ ਨੌਜਵਾਨ ਦੀ ਜਿੰਦਾ ਰੋਪਨ ਕਰਨ ਦਾ ਮੌਕਾ ਮਾਮਲਾ ਸੀ ਜੀ ਸਾਡੇ ਚਾਚਾ ਜੀ ਸੀਗੇ ਸਵਰਨ ਸਿੰਘ ਇਹ ਤਕਰੀਬਨ 7 ਸਾਲ ਪਹਿਲਾਂ ਇਡਲੀ ਦੇ ਵਿੱਚ ਗਏ ਸੀ ਉੱਥੇ ਆਪ ਦਾ ਵਧੀਆ ਇਹਨਾਂ ਦਾ ਕੰਮਕਾਰ ਚੱਲਦਾ ਸੀਗਾ ਤੇ ਰਾਤੀ ਸਾਨੂੰ ਤਕਰੀਬਨ 1.5 ਵਜੇ ਫੋਨ ਆਇਆ ਉੱਥੋਂ اچانک ਹੀ ਵੀ ਉੱਥੇ ਇਹਨਾਂ ਨੂੰ ਅਟੈਕ ਹੋ ਗਿਆ ਆਪ ਦੇ ਰਸੋਈ ਦੇ ਵਿੱਚ ਆਟਾ ਗੁੰਨ ਰਿਹਾ ਸੀ ਤੇ ਆਟਾ ਗੁੰਨਦੇ ਗੁੰਨਦੇ ਇਹ ਬਸ ਪਿੱਛੇ ਝੜ ਗਿਆ ਫਿਰ ਉਹ ਜਿਹੜਾ ਕੋਈ ਨਾਲ ਇਹਦਾ ਰੂਮ ਮੇਟ ਸੀਗਾ ਰੂਮ ਵਾਲੇ ਮੁੰਡੇ ਨੇ ਸਾਡੇ ਫੁੱਫੜ ਜੀ ਨੇ ਮੇਵਾ ਸਿੰਘ ਉਹਨਾਂ ਨੂੰ ਫੋਨ ਕਰਿਆ ਫਿਰ ਇਹਨਾਂ ਨੇ ਸਾਨੂੰ ਵੀ ਦੱਸਿਆ ਰਾਤ ਨੂੰ ਅਸੀਂ ਤਕਰੀਬਨ ਸਾਨੂੰ 2 ਵਜੇ ਤੱਕ ਸਾਰਾ ਕਲੀਅਰ ਹੋ ਗਿਆ ਸੀ ਇਹ ਵੀ ਉਹਨਾਂ ਨੂੰ ਅਟੈਕ ਆ ਗਿਆ ਫਿਰ ਚਲੋ ਉੱਥੇ ਹੁਣ ਆਪਣੇ ਹੋਰ ਰਿਸ਼ਤੇਦਾਰ ਵੀ ਹੈਗੇ ਨੇਗੇ ਹੁਣ ਇੱਕ ਦੂਜਾ ਆਪਾਂ ਦੇਖਦੇ ਜੀ ਵੀ ਅੱਗੇ ਦਾ ਕੀ ਪ੍ਰੋਸੈਸ ਹੈਗਾ ਨਾ ਪਰਿਵਾਰ ਦੇ ਵਿੱਚ ਕੌਣ ਕੌਣ ਆਉਂਦਾ ਪਰਿਵਾਰ ਦੇ ਵਿੱਚ ਦੋ ਭਰਾ ਨੇ ਜੀ ਦੋ ਭੈਣਾਂ ਸੀਆਂ ਭੈਣਾਂ ਦੋਨੇ ਬੈਈਆਂ ਵੀ ਨੇ ਡੈਡੀ ਦੀ ਵੀ ਇਹਨਾਂ ਦੀ ਡੈਥ ਹੋ ਗਈ ਸੀਗੀ ਤੇ ਮਾਤਾ ਦੀ ਵੀ ਡੈਥ ਹੋ ਗਈ ਸੀ ਕਿੰਨੀ ਉਮਰ ਹੈ ਜਿਹੜੀ ਨੌਜਵਾਨ ਦੀ ਰਹੀ ਹੈ ਉਮਰ ਇਹਨਾਂ ਦੀ ਹੈਗੀ ਜੀ 37-38 ਕੇ ਸਾਲ ਲਗ ਤਕਰੀਬਨ ਹਲੇ ਹੁਣ ਆਉਣਾ ਸੀਗਾ ਨੇ ਮੂਰੇ ਵਿਆਹ ਕਰਾਉਣ ਆਉਣਾ ਸੀਗਾ ਕੋਈ ਸੀ ਗੱਲਬਾਤ ਵੀ ਮੂਰ ਲਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ 2-4 ਮਹੀਨੇ ਤੱਕ ਆਉਣਾ ਸੀ ਇੱਥੇ ਨੇ ਪਿੰਡ ਪਰ ਆ ਕੁਝ ਹੋਰ ਹੀ ਬਾਣਾ ਵਾਪਰ ਗਿਆ ਜੀ ਕੀ ਕੋਈ ਅਪੀਲ ਕਰਨਾ ਚਾਹੁੰਦਾ ਕੁ ਜਿਹੜਾ ਅਪੀਲ ਤਾਂ ਸੀ ਬਸ ਸਾਡੇ ਉਧਰ ਰਿਸ਼ਤੇਦਾਰ ਵੀ ਆ ਗਏ ਨੇ ਜੇ ਅਸੀਂ ਬਾਕੀ ਸਰਕਾਰ ਤੋਂ ਵੀ ਮੰਗ ਕਰਦੇ ਵੀ ਜਿਹੜਾ ਸਾਡਾ ਇਹ ਨੌਜਵਾਨ ਮੁੰਡਾ ਉਧਰ ਡੈਥ ਹੋਈ ਆ ਦੀ ਵੀ ਉਹਨੂੰ ਲਿਆਉਣ ਦੇ ਵਿੱਚ ਸਾਾਨੂੰ ਉਧਰ ਡੈੱਡ ਬਾਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ Mà sẽ hiểu bị lời